ਓਏ ਅੰਕਲ ਲੈ ਕੇ ਆਇਆ ਖੁਰਲੀਆਂ ਤੇ ਬਾਈ ਮੇਰੇ ਫਿਰੋਜ਼ਪੁਰ ਏਰੀਏ ਚੋਂ ਆਏ ਆ ਤੇ ਬੱਕਰੀਆਂ ਵੀ ਲੈ ਕੇ ਆਏ ਸੀ।
ਖੁਰਲੀਆਂ ਲੈਣ ਲੱਗੇ ਹੈ।
ਖੁਰਲੀ ਲੈਣ ਲੱਗੇ ਆ ਜੀ।
ਤੇ ਹੁਣ ਖੁਰਲੀ ਦਾ ਸੌਦਾ ਕਰਦੇ ਆ, ਜੇ ਹੋ ਗਿਆ ਤਾਂ ਕੋਸ਼ਿਸ਼ ਕਰਦੇ
ਹਾਂ,
ਕਰਾਂਗੇ
ਆ।
ਨਹੀਂ ਕਰਾਂਗੇ ਕਿ
ਕਰਾਂਗੇ।
ਤੇ ਕੀ ਮੰਗਿਆ ਬਾਪੂ?
2000 ਰੁਪਏ ਮੰਗਦਾ ਜੀ ਮੇਰਾ।
2000 ਮੰਗਿਆ ਬਾਪੂ ਨੇ
ਬਈ ਬੰਦੇ ਸਾਡੇ ਸੱਜਣ ਮਿੱਤਰ ਆ, ਇਹ ਸਿਫਾਰਸ਼ ਨਾਲ ਸੱਦੇ ਅਸੀਂ ਮਸਾਂ, ਤੇ ਇੱਕ ਚੋਂ ਘੱਟ ਕਮਾਲਾ।
ਤੇ ਜਾਇਜ਼ 1500,
ਜੀ ਉਹਨੇ ਮੰਨਣਾ ਨਹੀਂ ਯਾਰ, ਤੈਨੂੰ ਪਤਾ ਜੀ।
1500 ਕਹਿੰਦਾ ਮੈਂ ਤਾਂ।
ਮੈਂ ਤੁਹਾਡੇ ਵਾਸਤੇ 1800 ਰੁਪਏ ਦੀ ਯਾਰ ਚੱਕ ਲਓ।
ਚੱਲ ਯਾਰ, ਮੈਂ ਉਹਨਾਂ ਨੂੰ 1600 ਦੀ ਹੋ ਗਈ ਲਾ।
ਨੋ ਨੋ, ਉਹਨੇ ਮੰਨਣਾ ਨਹੀਂ।
ਬਸ ਠੀਕ ਆ, ਉਹ ਠੀਕ ਆ,
ਉਹਦੇ ਨਾਲ ਗੱਲ ਕਰ ਲੈ, ਉਹਦੇ ਨਾਲ ਗੱਗੇ ਨਾਲ ਗੱਲ ਕਰ ਲੈ ਯਾਰ, ਉਹਨੇ ਮੰਨਣਾ ਨਹੀਂ।
ਚੱਲ ਕੋਈ ਨਹੀਂ, ਗੱਗੇ ਨੂੰ ਕੀ ਆ, ਤੂੰ ਕੋਈ ਨਹੀਂ।
ਜਾਂ 1700 ਰੁਪਏ ਕਰਾ।
ਚੱਲ ਹੋ ਗਿਆ ਯਾਰ,
ਹੋ ਗਿਆ ਹੁਣ।
1700,
ਠੀਕ ਆ ਬਾਪੂ ਯਾਰ।
ਇੰਨੀ ਆਟੋ ਬੰਦੇ ਚੱਲ ਗਏ ਫਿਰ।
ਚੱਲ 1600 ਹੋ ਗਿਆ, 1700।
ਬਾਈ ਯਾਰ ਬੰਦੇ ਮਸਾਂ ਸਾਨੂੰ ਨਾ ਹੁਣ ਮਿਲਿਆ, ਮਸਾਂ 10 ਮਿੰਟ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਦੂਰੋਂ ਆਏ, ਫਿਰੋਜ਼ਪੁਰ ਏਰੀਏ ਚੋਂ ਆਏ ਆ।
ਮਸਾਂ ਦੀ ਗੱਲ ਤੇਰੇ ਸਾਹਮਣੇ ਅੱਧਾ ਘੰਟਾ ਗੱਲਾਂ ਬਾਤਾਂ।
ਬਾਈ ਤੁਹਾਡਾ ਵੀ ਬੜੀ ਮਿਹਰਬਾਨੀ ਜਿਹੜਾ ਤੁਸੀਂ ਸਾਡਾ ਇੰਨਾ ਸਤਿਕਾਰ ਕੀਤਾ ਵੀਰੇ,
ਪਹਿਲਾਂ ਏਦਾਂ ਦੱਸੋ ਵੀ ਕਿਹੋ ਜਿਹਾ ਲੱਗਿਆ ਮਾਹੌਲ
ਠੀਕ ਹੈ ਜੀ।
ਬੜੀ ਤੁਹਾਡੀ ਮਿਹਰਬਾਨੀ।
ਮੰਡੀ ਦਾ?
ਬੜਾ ਬੜਾ ਵਧੀਆ, ਪਹਿਲੀ ਵਾਰੀ ਆਏ, ਬੜਾ ਮਾਹੌਲ।
ਬਹੁਤ ਵਧੀਆ ਲੱਗਾ ਜੀ, ਵਧੀਆ, ਧੰਨਵਾਦ ਤੁਹਾਡਾ।
ਤੇ ਕਿੰਨੇ ਦਾ ਕਰਤਾ ਜੱਗ ਬਾਈ?
1700 ਦੀ ਦੇ ਦੀ।
ਲੈ ਵੀ ਬਾਈ ਨੇ ਗੋਪੀ ਨੇ ਕਰਾਤਾ ਸੌਦਾ ਤੇ ਆਹ ਡਰਮ ਵਾਲੀ ਖੁਰਲੀ ਆ ਬਾਈਆਂ ਨੇ ਲਈ ਆ ਮਈਆਂ ਦੇ ਪਾਣੀ ਪਿਆਉਣ ਨੂੰ।
ਪਾਣੀ ਪਿਉਣ ਢੱਕਣ।
ਉਹ
ਇਹਦੇ ਬਾਈ ਡਾਟਾ ਲੱਗਿਆ ਇਧਰਲੇ ਪਾਸੇ, ਇਹ ਖੁੱਲ ਵੀ ਸਕਦਾ ਭਰ ਕੇ, ਇਹਦੇ ਸਾਫ਼ ਟੇਢੀ ਕਰਕੇ ਵੀ ਸਾਫ਼ ਕਰ ਸਕਦੇ ਇਹਨੂੰ ਆਪਾਂ।
ਹਾਂ,
ਉਹ ਪੋਸਟਰ ਦਿਖਾ ਦੇ,
ਤੇ ਬਾਈ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀਰ ਜੀ।
ਪੋਸਟਰ ਦਿਖਾ ਦੇ ਭੂਮਾ ਜੀ।
ਠੀਕ ਆ ਜੀ। ਲਓ ਵੀ ਆਹ ਬੱਕਰਾ ਮੰਡੀ ਦਾ ਪੋਸਟਰ ਆ ਆਪਣੇ, ਬਰਗਾੜੀ ਲੱਗਦੀ ਆ ਹਰ ਬੁੱਧਵਾਰ ਤੇ ਇੱਥੇ ਖੁਰਲੀਆਂ ਵਾਲੇ ਵੀਰ ਵੀ ਪਹੁੰਚਦੇ ਆ ਤੇ ਬੱਕਰੀਆਂ ਤਾਂ ਆਉਂਦੀਆਂ ਹੀ ਆਉਂਦੀਆਂ। ਸ਼ਾਮ ਦਾ ਟਾਈਮ ਸੀ, ਵੀਰ ਮੇਰੇ ਆਏ ਆ ਇਹ ਫਿਰੋਜ਼ਪੁਰ ਵਾਲੇ। ਆਹ ਸੂਰੇ ਵਾਲੇ ਦਾ ਬੋਰਡ ਆ ਜੀ, ਇਹ ਇੱਥੇ ਐਤਵਾਰ ਨੂੰ ਲੱਗਦੀ ਆ।
ਦੇ ਬਾਪੂ ਨੂੰ ਪੈਸੇ।
ਲੈ ਵੀ ਬਾਈ ਗਿਣੀ ਜਾਂਦੇ ਪੈਸੇ ਚੱਕ ਵੀ, ਬਾਈਆਂ ਨੇ ਵੀ ਨਹੀਂ 19 21 ਕੀਤੀ ਜਿੰਨੀ ਗੋਪੀ ਨੇ ਕਰਤਾ ਉਹਨੇ ਦੇ ਬਾਈਆਂ ਨੇ।
ਕਹਿ ਦੀ ਬਾਤ ਠੀਕ ਹੈ ਮੇਰੇ
ਚੱਲ ਵੀ
ਹਾਂ, ਗੋਪੀ ਨੂੰ ਦੇ ਦੇ, ਕੁਛ ਨਹੀਂ।
ਉਹ ਨਹੀਂ ਕੋਈ ਨਹੀਂ,
ਗੋਪੀ ਲੈ
ਨਹੀਂ ਗੋਪੀ ਠੀਕ ਆ, ਨਹੀਂ ਫੜ ਗੋਪੀ।
50 ਥੋੜੋ ਖੱਪਣਾ ਯਾਰ, ਨਹੀਂ
ਚੱਲ ਕੋਈ ਨਹੀਂ ਯਾਰ, ਰਹਿਣ ਦੇ। ਨਹੀਂ ਬਾਈ ਯਾਰ ਨਹੀਂ ਬਾਈ,
ਹੈਂ,
ਪਹਿਲੀ ਵਾਰੀ ਆਏ
ਧੰਨਵਾਦ ਬਾਈ ਤੁਹਾਡਾ ਯਾਰ, ਬਹੁਤ ਖੁਸ਼ੀ ਹੋਈ ਮਿਲ ਕੇ।
ਮਿਹਰਬਾਨੀ ਬਾਈ ਤੁਹਾਡੀ ਵੀ
ਹਾਂ, ਬੜੀ ਬੜੀ।
ਚੰਗਾ ਬਾਈ।
ਬੜੀ।
ਹੁਣ ਆਪਾਂ
ਉਹ ਤਾਂ ਪੁੱਛਿਆ ਵੀ ਨਹੀਂ ਗਿਆ।
ਬਸ ਲਿਖਾਈ ਉਹ ਕਰਾ ਦੇਣਗੇ, ਬਸ ਕਰਾ ਦੇਣਗੇ ਲਿਖਾਈ।
ਉਹ ਲਿਖਾਈ ਉਹ ਹੋਰ ਭਾਵੇਂ ਨਾ ਬੁੱਢੀ ਬੱਕਰੀ ਹੋਰ ਇਹਦਾ ਕੀ ਕਿਤੇ ਮਿਲ ਜੂਗਾ।
ਬਾਈ ਚਲੋ ਰੱਖ ਲੈਣ ਦੇ, ਹੁਣ ਛੱਡ ਰਹਿਣ ਦੇ।
ਦੱਸ
ਚਲੋ ਲੱਗ ਜਾਣ ਤੇ ਮੁੱਲ ਇਹਨੂੰ, ਕੋਈ ਨਹੀਂ, ਲਾ ਲੈਣ ਤੇ ਮੁੱਲ।
ਇੱਕ ਲਾ ਲੈਂਦੇ ਯਾਰ,
ਉਹ ਨਹੀਂ ਤੂੰ ਬਣ ਦੇ
ਉਹਨਾਂ ਨੇ
ਲਾ ਲੈਂਦੇ,
ਉਹ
ਪੁੱਛਿਆ ਹੀ ਨਹੀਂ ਗਿਆ, ਪਹਿਲਾਂ ਹੀ ਪੁੱਛਣ ਦੇ
ਲਾ ਲੈਂਦੇ ਯਾਰ,
ਮੇਰੀ ਗੱਲ ਸੁਣ, ਤੈਨੂੰ ਪਤਾ ਮੇਰਾ ਮਾਲ ਕਿੱਥੇ ਜਾਂਦਾ, ਤੂੰ ਆਪ ਹੀ ਤੈਨੂੰ ਨਹੀਂ, ਤੇਰੀ ਕਸਮ ਹੈ ਨਾ, ਨਹੀਂ ਯਾਰ, ਉਹ ਨਹੀਂ ਮਸਲਾ ਨਹੀਂ।
ਮਾਝੀ ਦੀ ਕਰਕੇ ਛੱਡ ਦੇ, ਛੱਡਦੀ ਫਿਰ। ਲੈ ਯਾਰ, ਮਾਝੀ ਦੀ ਹੋਣੀ ਨਹੀਂ।
ਨਾ ਲਈ ਨਹੀਂ ਬੇਟਾ।
ਪੂਰੇ 8000 ਦੀ ਹੋ ਗਈ ਲਿਖਾਈ ਤੇਰੀ ਹੋ ਗਈ। ਨਹੀਂ ਨਹੀਂ ਹੋਣੀ ਨਹੀਂ,
ਉਹ ਯਾਰ
ਕਰਾ ਲਿਖਾਈ ਯਾਰ।
ਉਹ ਮੈਂ ਕਰਾ ਆਂਦਾ ਯਾਰ, ਉੱਚੀ ਲਈ ਦੀ
ਚੱਲ ਚੱਲ
ਚੱਲ ਠੀਕ ਹੈ ਯਾਰ,
ਵੀ ਆਹ ਬੱਕਰੀ ਦਾ 8000 ਰੁਪਈਆ ਲੱਗ ਗਿਆ। ਕਿਹੜੇ ਪਿੰਡੋਂ ਲਿਆਂਦੀ ਸੀ ਅੰਕਲ?
ਮਲ ਕੇ।
ਮਾਲਕਿਆਂ ਤੋਂ ਲਿਆਂਦੀ ਸੀਗੀ ਤੇ ਬਾਈ ਨੇ ਦਿੱਤੀ।
ਅਧੂਰਾ ਅਜ ਕੰਮ
ਕਿੱਥੇ ਦੇਣੀ ਆ ਬਾਈ ਜੀ? ਕਿੰਨੇ ਦੇਣੀ ਸਹੀ?
ਗੁੱਟੀ ਦੀ ਕਹਿੰਦਾ ਜਾ ਕੇ
ਬੁੱਢੀ ਦੇ।
12 ਨਹੀਂ ਗਿਆ ਯਾਰ।
ਅਫਸਰ ਦੀ ਹੋ ਗਈ ਹੈ।
ਹਾਂ।
ਤੂੰ ਮੈਂ 8.5 ਦੇ, ਸਹੀ
ਦੇ ਯਾਰ ਅੰਕਲ,
ਨਹੀਂ ਜੇ ਆਪਾਂ
ਆ।
ਓਏ ਉਹਨੂੰ ਵੀ ਰੋਟੀ ਕੋਈ ਛੱਡ ਦੇ ਮਾੜੀ ਮੋਟੀ।
ਉਹਨੇ ਵੀ ਰੋਟੀ ਖਾਣੀ ਆ।
ਉਹ ਫੜ ਲੈ।
ਆਪੋ ਆਪਣੀ ਲਿਖਾਈ ਹੋ ਗਈ 8.5 ਦੀ। ਜਾ ਯਾਰ, ਪਾ ਲਾ ਹੁਣ ਯਾਰ, ਸਹੀ ਆ ਹੁਣ ਮੌਕਾ
ਨਹੀਂ, ਉਹ ਨਹੀਂ ਨਹੀਂ ਹੁੰਦਾ, ਨਹੀਂ ਹੁੰਦਾ।
ਉਹ ਦੇ ਦੇ, ਜਾਣ ਦੇ ਯਾਰ ਅੰਕਲ।
ਨਹੀਂ ਯਾਰ, ਫਿਰ ਕੀ ਆ?
ਉਹ ਛੱਡ ਦੇ ਰੋਟੀ, ਉਹਨੂੰ ਵੀ ਕੋਈ ਪਾਈ ਆ ਆਟਾ।
ਖੁਸ਼ ਹੋ ਕੇ ਦੇ, ਛੱਡ ਦੇ ਉਹਨੂੰ ਵੀ 2-400 ਛੱਡ ਦੇ
ਆਉਂਦਾ ਨਹੀਂ ਕੋ ਪਿਆ,
ਅੱਛਾ,
ਹੁਣ ਨਾ 500 ਖਾਤਰ ਅੜ ਦੇ।
ਆਉਂਦਾ ਨਹੀਂ ਕੋ।
ਸਾਰਿਆਂ ਚੋਂ ਨਹੀਂ ਆਉਂਦਾ ਹੁੰਦਾ।
ਲੈ ਨਾਸਰ ਦੀ ਲਈ ਵੀ ਆ ਯਾਰ, ਦੱਸ ਹੁਣ ਮੈਂ ਕਿਵੇਂ ਦੇ ਘਟਾ ਕੇ ਇਹਨੂੰ ਲਈ ਆ।
ਨਾਸਰ ਦੀ ਲਈ ਆ, ਨਾਸਰ ਦੀ ਕਿਵੇਂ ਲੈ ਲਈਏ? ਨਾਸਰ ਦੀ ਦਿਨਾ ਤੂੰ, ਨਾਸਰ ਦੀ ਕਿਵੇਂ ਲੈ ਲਈਏ?
ਮੈਂ ਕਿਹਾ ਮੈਂ ਝੂਠ ਨਹੀਂ ਮਾਰਦਾ ਯਾਰ, ਲਈ ਆ ਯਾਰ।
ਸਾਡੇ ਮਾਝੀ ਦੀ ਹੋ ਗਈ ਲਿਖਾਈ ਆਪੋ ਆਪਣੀ।
ਨਹੀਂ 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 ਹੋਣਾ ਕੰਮ,
ਹਾਂ
ਦੇ ਯਾਰ ਅੰਕਲ, ਨਾ ਭਜਾ,
ਨਹੀਂ ਭਜਾਉਂਦੇ ਨਹੀਂ ਸੀ ਆਪਾਂ ਭੂਪੇ ਯਾਰ, ਕਾਰਗੋ ਕਰੇ ਬੰਦੇ ਆਪਾਂ,
ਵੇਖ ਲੈ ਤੇਰੀ ਮਰਜ਼ੀ ਆ।
ਕਾਲੇ
ਉਹਦੀ ਤਾਂ ਕੋਈ ਗੱਲ ਹੀ ਨਹੀਂ ਸੀ ਯਾਰ।
ਲਿਖਾਈ ਤੇਰੀ ਹੋ ਗਈ, ਜਾ ਬਸ ਬਸ।
ਨਹੀਂ ਲਿਖਾਈ ਉਹਦੀ ਕਰਦਾ ਹੁਣ ਮੈਂ ਤੇਰਾ ਮਾਣ ਹੀ ਕਰਦਾ ਬਸ।
ਆਹ ਲਿਖਾਈ ਤੇਰੀ ਹੋ ਗਈ ਯਾਰ, ਹੁਣ ਜਾ ਬਾਜਾ
ਲੈ ਯਾਰ, ਹੋ ਗਈ ਬਸ,
ਚੱਲ ਯਾਰ, ਹੋ ਗਈ ਯਾਰ,
ਬਸ ਆਪੋ ਆਪਣੀ ਹੋ ਗਈ, ਜਾ ਆਪੋ।
ਲਿਖਾਈ ਉਹਦੀ ਆ। ਮੈਂ ਗੋਪੀ ਤੈਨੂੰ ਛੱਡ ਕੇ ਤੈਨੂੰ ਸਹੁੰ ਲੱਗੇ ਯਾਰ ਵੀ ਤੇਰਾ ਸੌਦਾ ਪਹਿਲਾਂ ਤੁਹਾਡਾ
ਮੈਂ ਹੁਣ ਚਾਣੇ 1000, ਮੈਂ 1000 ਪਤਾ ਯਾਰ, ਆਪੋ ਆਪਣੀ 100 ਮੈਂ ਦੇ
ਦੇ ਦੇ ਅੰਕਲ ਯਾਰ।
ਮੈਂ ਤਾਂ ਹੀ ਰੁਕੂਗਾ।
ਦੂੰ ਭਰਾਵਾ,
ਮੈਂ
ਉਹ ਆ ਕਾਲੇ ਯਾਰ,
ਮੈਥੋਂ ਲੈ ਲਈ 100।
ਪੂਰੇ ਹੀ ਕਰਦਾ ਮੈਂ,
ਹੋ ਗਈ ਬਸ, ਹੋ ਗਈ।
ਉਹ ਆ ਜਾ ਕਾਲੇ,
ਕਾਲੇ ਖੋਲ ਯਾਰ, ਆਪੋ ਆਪਣੀ ਲਿਖਾਈ ਹੋ ਗਈ 9 ਦੀ।
ਪੂਰੇ ਹੀ ਕਰਦਾ ਮੈਂ।
ਉਹ ਖੋਲ ਲੈ ਯਾਰ, ਬਸ ਠੀਕ ਹੈ, ਖੋਲ ਗਣਾ ਪੈਸੇ ਗਣਾ
ਆ ਜਾ ਕਾਲੇ ਯਾਰ।
ਲਿਖਾਈ ਦੇ ਦੇਣੂਗਾ ਬਸ। ਮੈਂ ਤਾਂ ਪੈਸੇ ਹੀ ਪੂਰੇ ਕੀਤੇ ਆ
ਯਾਰ। ਉਹ
ਉਹ ਮਸਾਂ ਉਹ ਮਨਾਇਆ ਯਾਰ, ਨਾ ਹੁਣ ਕੋਈ ਨਹੀਂ,
ਗੋਪੀ, ਸੌ ਯਾਰ
ਲਿਆ ਯਾਰ ਪੈਸੇ ਲਿਆ,
ਹੋਰ ਫੜਾਂਗੇ ਆਪਾਂ,
ਨਵੇਂ ਨੂੰ ਸਾਨੂੰ ਪਤਾ ਬੱਕਰੀ ਦਾ।
ਉਹ ਗਣਾ ਯਾਰ ਪੈਸੇ।
ਹੋਰ ਫੜ ਲਾਂਗੇ ਕੋਈ ਯਾਰ।
ਐੜੀਆਂ ਬੱਕਰੀਆਂ ਕਿਹਦੇ ਕੋਲੇ ਖੜੀਆਂ ਹੈ ਬਈ? ਐੜੀਆਂ ਬੱਕਰੀਆਂ ਕਿਹਦੇ ਕੋਲੇ ਖੜੀਆਂ ਪਤਾ ਮੈਨੂੰ।
ਉਹਨੇ ਠੀਕ ਆ, ਕੰਨ ਕੁੰਨ ਹੈ ਨਹੀਂ ਬੱਕਰੀ ਦਾ, ਜਾਣ ਦੇ, ਦੇਸੀ ਬਣਾ ਬੱਕਰੀ। ਆ ਜਾ ਕਾਲੇ, ਇੱਧਰ ਆ ਜਾ ਬਾਈ। ਲਓ ਵੀ ਬੱਕਰੀ ਦਾ ਸੌਦਾ ਸਿਰੇ ਚੜ ਗਿਆ। ਕਿੰਨੇ ਦਾ ਕਰਤਾ ਗੁਰਪ੍ਰੀਤ ਬਾਈ?
9000 ਦਾ ਜੀ ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੇ। ਠੀਕ ਆ ਬਾਈ, ਕਾਲੇ ਨੇ ਲੈ ਲਈ ਇਹ।
ਲਿਖਾਈ ਬਾਈ ਦੀ ਯਾਰ, ਐ ਨਾ ਕਰ, ਮੈਂ ਤੇਰਾ ਮਾਣ ਕੀਤਾ, ਮੈਂ 900 ਰੁਪਏ ਕਰਦਾ ਮੈਂ।
ਨਹੀਂ ਨਹੀਂ ਆਪਾਂ ਮੈਂ ਉਹ ਯਾਰ ਉਹ ਤੂੰ ਕਰਦੇ ਆ। ਹਲਾ ਇੱਕ ਆ ਲਾਤਾ ਹੋਊਗਾ ਨੁਕਸਾਨ। 2 3 4 5 6 7 8, ਚੱਕ ਠੀਕ ਆ, ਲਿਖਾਈ ਕਰਾ ਆਪੋ ਆਪ।
ਚਲੋ ਕਰੋ ਖੁਸ਼ੋ ਖੁਸ਼ੀ ਲਿਖਾਈ ਤੇ ਬੱਕਰੀ ਆ ਵਿਖਾ ਦਿੰਨੇ ਤੁਹਾਨੂੰ।
ਆਓ ਜੀ।
ਆਹ ਬੱਕਰੀ ਪਹਿਲਾ ਸੌਦਾ ਦੋਸਤੋ ਬਰਗਾੜੀ ਬੱਕਰਾ ਮੰਡੀ ਦਾ ਇਹ। ਤੇ ਇਸੇ ਤਰ੍ਹਾਂ ਤੁਹਾਨੂੰ ਅਗਲਾ ਸੌਦਾ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤੇ ਚੈਨਲ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਤੇ ਆਓ ਦੇਖਦੇ ਹਾਂ ਦੋਸਤੋ ਇਦੋਂ ਅਗਲਾ ਸੌਦਾ। ਲਓ ਜੀ ਮਿੱਤਰੋ, ਕਿਹੜਾ ਪਿੰਡ ਆ ਬਾਈ ਆਪਣਾ?
ਰਮਾਣਾ ਬਈ।
ਰਮਾਣਾ ਅਲਬੇਲ ਸਿੰਘ। ਲਓ ਵੀ ਤਿੰਨ ਨਗ ਲਿਆ ਬਾਈ, ਇੱਕ ਬੱਕਰਾ
ਅੱਲਾ
ਕਿੰਨੇ?
ਜੇ ਕਹਿ ਕਹਿ ਕੇ ਤੂੰ ਥੋੜੀ
ਗਹਿਣੀ ਲੈ ਤੂੰ।
ਨਹੀਂ ਨਹੀਂ, 5000 ਨਹੀਂ।
ਮੁੱਕਰਦਾ ਮੈਂ। ਉਹ ਵਜਨ ਤਾਂ ਵੇਖ ਲੈ ਇਹਦੇ ਚ।
ਨਹੀਂ ਨਹੀਂ, ਵਜਨ ਨਹੀਂ, ਨਹੀਂ ਨਹੀਂ।
ਹੋਰ ਫਿਰ ਕੀ ਆਣਾ, ਛੰਡ ਕੇ ਦੱਸ ਯਾਰ, ਕਰੀਏ ਬੋਣੀ ਯਾਰ।
9000।
ਹਾਏ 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 ਹਾਏ, 1000 ਰੁਪਏ ਕਿਲੋਮੀਟਰ ਦੇ।
ਨਾ
ਹਾਂ, ਉਹੀ ਗੱਲ ਆ।
ਮੈਂ ਨਾ ਵੀ
ਵਜਨ ਵਿਕਣਾ ਬਾਈ ਯਾਰ,
ਉਹ ਭਰਾਵਾ ਇੱਥੇ ਤਾਂ ਹੱਥ ਪਾ ਲੈ ਇਹਨੂੰ।
ਐ ਹੱਥ ਪਾਉਣ ਨੂੰ ਕੀ ਆ?
ਪਾਲਾ
ਉਹ ਫਿਰ ਵਿਕਣਾ ਤਾਂ ਵਜਨ ਹੀ ਆ।
ਕਿਉਂ ਵੀ?
ਮੀਟ ਹੀ ਵਿਕਣਾ ਹੈ, ਬਰੀਡ 'ਚ ਤਾਂ ਕੌਣ ਚਲਾਉਂਦਾ ਇਹਨੂੰ। ਚੱਲ ਯਾਰ ਲਿਖਾਈ ਆਪੇ ਕਰਾ ਲੂਗਾ।
ਫੜ ਹੱਥ ਕਰ।
ਕਰ ਬੁਣੀ ਆਉਣ ਸਾਰ, ਪੈਸੇ ਵੱਟ, ਪੈਸਾ ਨਹੀਂ ਧੱਕੀ ਦਾ ਹੁੰਦਾ।
ਕੀ ਕਿਹਾ ਭੂਮੇ ਤੂੰ?
ਮੈਂ ਲਿਖਾਈ ਕਹਿਤਾ।
ਚੱਲ ਲਿਖਾਈ ਕਰਾਣੀ।
ਨਹੀਂ ਯਾਰ, ਨਹੀਂ ਨਹੀਂ।
ਓਏ ਯਾਰ
ਹੋਰ ਫਿਰ ਬੋਲ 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 ਮੂੰਹ ਨਹੀਂ ਧੱਕਾ।
ਨਹੀਂ ਨਹੀਂ ਨਹੀਂ। ਦੱਸ ਤਾਂ ਇੱਕ ਹੀ ਦੱਸ ਤੇ ਤੈਨੂੰ ਗੱਲ। ਨਹੀਂ ਨਹੀਂ, ਧੱਕਾ ਦਾ ਕੋਈ ਨਹੀਂ।
ਕਿੰਨੇ ਦਾ ਆਂਦੇ ਆ?
1000 ਰੁਪਏ ਕਿਲੋ ਯਾਰ ਕਿੱਥੇ ਬਾਈ ਵਿਕ ਜੂਗਾ?
ਨਹੀਂ, ਕਿੰਨੇ ਦਾ ਆਂਦਾ ਇਹ?
9000 ਦਾ ਆਂਦਾ।
9000 ਪੰਜ ਕਹਤਾ ਯਾਰ, ਵਜਨ ਹੱਥ ਜਿੰਨਾ ਵਜਨ ਹੀ ਵੇਖਣਾ ਹੈਗਾ।
ਇਹ ਬਾਈ ਨੇ ਕਿੰਨੇ ਆਂਦੇ?
ਇਹਦਾ ਰਕਸ਼ੇ 'ਚ
ਜਸ
ਨਹੀਂ ਨਹੀਂ ਨਹੀਂ
ਉੱਚਾ ਖੜਾ ਹੈਗਾ।
ਲਿਖਾਈ ਕਰਾ ਦੀ, 5.5 ਦਾ ਹੋ ਗਿਆ।
ਨਹੀਂ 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 ਨਹੀਂ, ਲੈ ਵੱਡੇ ਵੀਰੇ।
ਕੀ ਕਹਤਾ?
ਲਿਖਾਈ ਮੈਂ ਕਰਾ ਦੀ, 5.5 ਦਾ ਹੋ ਗਿਆ।
ਨਹੀਂ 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 ਵੱਡੇ ਵੀਰ, ਨਹੀਂ।
ਉਹ ਬੋਣੀ ਦਾ ਟਾਈਮ ਆ, ਪਾਲਾ ਲਿਖਾਈ ਕਰਾ ਦੇ
ਉਹ ਨਹੀਂ ਵੀਰੇ, ਉਹ ਨਹੀਂ ਵੀਰੇ, ਲੈ।
ਓਏ ਕਰ ਲਾ ਬੋਣੀ ਭਰਾਵਾ, ਤੇਰਾ ਕੋਈ
ਹੋਰ ਕਿੰਨੇ ਦਾ ਦੇਣਾ, ਕਿੰਨੇ ਦਾ?
ਦੱਸ ਤਾਂ ਮੈਂ।
ਯਾਰ। ਹੁਣ ਤਾਂ
ਦੋਸ਼ੀ ਨਹੀਂ ਅਸੀਂ।
ਨਹੀਂ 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 ਨਹੀਂ
ਫਿਰ ਤੂੰ ਨਾ ਹੋਣ ਵਾਲੀ ਗੱਲ ਕਰਦਾ ਹੈਗਾ, ਅੱਡ ਹੋਣ ਵਾਲੀਆਂ ਗੱਲਾਂ।
ਨਹੀਂ, ਹੁਣ ਤੂੰ ਦੇਣਾ ਕਿੰਨੇ ਦਾ?
ਬੋਲ ਫਿਰ, ਜੇ ਕੋਈ 150 ਇਹਨੂੰ ਨਾ ਬਚਿਆ ਫਿਰ ਕੀ ਕਰੂਗਾ ਇਹ?
ਨਹੀਂ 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 ਨਹੀਂ
ਸਾਡਾ ਤਾਂ ਬਚੇ ਨਾ ਬਚੇ, ਤੂੰ ਤੇਰਾ ਪੱਲਾ ਪੂਰਾ ਕਰ।
10-11 ਕਿਲੋ ਮੀਟ ਹੈਗਾ।
11 10 ਕਿਲੋ 9 ਕਿਲੋ ਉਤਰੂਗਾ ਹੁੰਦਾ।
ਨਹੀਂ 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 ਨਹੀਂ
ਆਹੋ ਚੱਲ ਤੂੰ 10 ਹੀ ਰੱਖ ਯਾਰ।
ਚੱਲ 10 ਕਿਲੋ ਮਤਲਬ 550 ਨੂੰ ਖਰੀਦ ਲਿਆ ਹੁਣ ਤਾਂ।
ਹਾਂ 5500 ਦਾ
ਨਹੀਂ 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 ਉਸਤਾਦ।
ਦੇ ਯਾਰ ਬਾਈ।
ਹੁਣ ਹਾਂ ਨਾ ਵੀ ਦੱਸ ਇਹਨਾਂ ਨੂੰ
ਨਹੀਂ ਆ ਯਾਰ,
ਹਾਂ
ਦੇਣਾ।
ਮੈਂ ਦੱਸ ਤਾਂ ਦਿੱਤਾ ਤੈਨੂੰ ਮੈਂ।
ਦੱਸਣ ਨੂੰ ਤਾਂ ਦੱਸੀ ਜਾਣਾ।
ਨਹੀਂ ਧੱਕਾ।
ਪਰਚੀ ਆਪੋ ਆਪਣੀ ਕਰਾਈਏ, ਪਰਚੀ
ਹਾਂ ਨਾ ਦੱਸ ਕਿੰਨੇ ਦਾ ਦੇਣਾ।
ਚੱਲ ਪਰਚੀ ਆਪੋ ਆਪਣੀ ਹੋ ਗਈ, 5.5 ਖਰਾ ਰੱਖ
ਆਪੋ ਆਪਣੀ ਕਰਾ ਲੈਂਦੇ ਆ।
ਨਹੀਂ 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 ਨਹੀਂ
ਪਰਚੀ ਮੈਂ ਕਰਾ ਦਿਆਂ।
ਚੱਕ।
ਨਹੀਂ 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 ਨਹੀਂ, ਤੈਨੂੰ ਦੱਸ।
ਲਾ ਹੁਣ ਕਰਾ ਪਰਚੀ।
ਉਹ ਨਹੀਂ ਉਸਤਾਦ, ਨਹੀਂ ਨਹੀਂ।
ਹਾਂ
ਹੁਣ ਬਹਿ ਜਾ, ਬਹਿ
ਹੁਣ ਤਾਂ ਜਮਾਂ ਸਹੀ ਰੁਪਈਏ ਲੱਗੇ
ਕੀ ਕਹਿਤਾ ਸੀ?
ਜਾ, ਹੁਣ ਬਹਿ ਜਾ,
ਛੀ ਕਹਿਤਾ ਸੀ?
ਕੀ ਕਰਤਾ।
ਬਹਿ ਜਾ ਹੁਣ।
ਦੇ ਦੇ ਬਾਈ। ਓਏ ਫੜਾ ਯਾਰ ਤੂੰ ਗਲਿਆ ਯਾਰ।
ਨਹੀਂ ਹੁਣ ਇਹਨੂੰ ਉਹ ਫਿਰ ਇਹਨੂੰ ਬਾਲਾ
ਓਏ ਤੂੰ ਫੜਾ ਯਾਰ,
ਉਹ ਫੜਾ ਹੁਣ ਭਾਈ
ਕੁਛ
ਕੱਢ ਯਾਰ ਤੂੰ ਫੜਾ ਯਾਰ, ਗਿਣ ਗਿਣ ਛੀ ਤੂੰ ਯਾਰ।
ਦੇ ਆ ਮਰੀ ਜਾਣਾ। ਲਿਖਾਈ ਤੂੰ ਕਰਾਉਣੀ ਹੈ।
ਤੇ ਨਾ ਲਿਖਾਈਏ
ਹੋਰ ਯਾਰ
ਨਾ ਲਿਖਾਈ ਫਿਰ ਤੈਨੂੰ।
ਤੇ
ਚੱਲ ਕਰਾ ਦੇ ਯਾਰ।
ਓ ਯਾਰ ਲਿਖਾਈ ਦਾ ਕੀ ਚੱਕਰ ਆ, ਫੜਾ ਪਰੇ ਯਾਰ।
ਯਾਰ, ਲਿਖਾਈ ਤੂੰ ਹੀ ਕਰਾਉਣੀ ਆ ਯਾਰ, ਲਿਖਾਈ ਤੂੰ ਕਰਾਉਣੀ ਆ,
ਯਾਰ 100 ਰੁਪਏ
ਨਹੀਂ ਨਹੀਂ, ਲਿਖਾਈ ਨਹੀਂ ਕਰਾਉਣੀ।
ਲਿਖਾਈ ਆਪੋ ਆਪਣੀ ਆ।
ਚੱਲ ਆਪੋ ਆਪਣੀ ਯਾਰ ਖੋਲ।
ਆਪਣੀ। ਨਹੀਂ, ਫਿਰ ਰਹਿਣ ਦੇ।
ਓਏ ਆਪੋ ਆਪਣੀ ਹੋ ਗਈ ਯਾਰ।
ਮੈਨੂੰ ਬੱਕਰੇ
ਜਾ ਕਰਾ ਦੂਗਾ ਯਾਰ, ਕਰਾ ਦੂਗਾ, ਖੋਲ ਯਾਰ।
ਨਹੀਂ ਨਹੀਂ ਨਹੀਂ।
ਓਏ ਕਰਾ ਦੂਗਾ ਯਾਰ, ਕਰਾ ਦੂਗਾ ਯਾਰ।
ਤੇ ਹੁਣ ਪੈਸੇ ਗਿਣ ਲਾ ਉਹਦੇ।
ਲੈ ਵੀ 6000 ਗਿਣ ਲਾ, ਲਿਖਾਈ ਕਾਲੇ ਨੇ ਕਰਾਉਣੀ ਆ। ਕਾਲਿਆ ਪਾਤੀ ਬਾਈ ਲਿਖਾਈ ਤੈਨੂੰ।
ਠੀਕ ਆ, ਆਪੇ ਕਰਾ ਲੂ ਲਿਖਾਈ ਉਹ।
ਲਓ ਵੀ ਇੱਕ ਹੋਰ ਸੌਦਾ ਹੋਇਆ ਬਾਈ, ਕਾਲੇ ਨੂੰ ਬੱਕਰਾ ਦਵਾਇਆ। ਆਹ ਬੱਕਰਾ ਨਾਗਰਾ ਪੂਰੇ 6000 ਦਾ। ਕਾਲੇ ਲਿਖਾਈ ਬਾਈ ਤੂੰ ਕਰਾਉਣੀ ਆ ਤੇ ਕਟਾਲਾ ਬਾਈ ਪਰਚੀ ਬੰਨ੍ਹ ਨੂੰ ਜਿੱਥੇ ਬੰਨ੍ਹਦਾ। ਅਗਲਾ ਸੌਦਾ ਦੋਸਤੋ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
8
ਲੈ ਕੇ ਵਿਖਾਏ ਤੋਂ ਕਾਲਿਆ ਤੂੰ, ਇਹ ਨਹੀਂ ਦਿੰਦਾ ਤੈਨੂੰ
ਹੈਂ
ਫੜ ਯਾਰ।
ਇਹ ਬਾਲਾ ਯਾਰ।
ਉਹ ਇਹਨੂੰ ਖੜਾ ਦਾ ਕਰ ਪਹਿਲਾਂ, ਉਠਾ ਦਾ ਸੀ ਇਹਨੂੰ ਮੜਾ ਜਿਹਾ।
ਐ ਨੂੰ ਮੂੰਹ ਕਰ ਪੱਤ, ਉਰੇ ਨੂੰ ਮੂੰਹ ਕਰ ਲਾ, ਉਰੇ ਨੂੰ ਮੂੰਹ ਕਰ ਲਾ, ਐ ਖੜ ਜਾ ਇੱਥੇ।
ਦੇਣੇ ਆ ਦਾ ਵੀ।
ਉਹ ਵਜਣੀ ਵੇਖਣਾ ਬਾਪੂ ਇਹਨਾਂ ਦਾ।
ਉਹਨੂੰ ਇਹ ਦੱਸ ਦੇ ਵੀ ਇੱਕ ਦੇ ਦਿੰਨਾ ਕਿ ਦੋ ਦੇ ਦਿੰਨਾ।
ਲੈ ਫੜ ਯਾਰ ਇਹਨੂੰ।
ਇੱਕ ਦੇ ਦੇ, ਇਹ ਦੇ
ਲੈ ਪੈਸੇ ਦੇ ਯਾਰ।
ਕਿਹੜੇ ਦਾ ਚੱਲਦਾ ਕਾਲੇ?
ਚਾਰ ਦੋਨੇ 5 6 7 8 9। ਕੀ ਦੇਵਾਂ?
ਲੈ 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 ਖੜ ਜਾ। ਲੈ ਫੜ।
20 ਸਾਲ ਨਹੀਂ ਮੰਨਣਾ ਇਹਨੇ।
ਨਹੀਂ ਬਣਾ ਦਿੰਦਾ ਮੈਂ।
ਇਹਦੀ ਮਰਜ਼ੀ ਨਾਲ ਮੰਨੂ ਤਾਂ ਆਪਾਂ ਤਾਂ ਤੋਤਿਆਂ ਨੂੰ ਬਾਗ ਬਥੇਰੇ, ਨਿੰਮ ਦਾ ਗੁਮਾਨ ਨਾ ਕਰੇ। ਇਹਨੂੰ ਵੇਚਣ ਦਾ ਕੋਈ ਘਾਟਾ ਨਹੀਂ, ਪਾਉ ਲੈਣ ਦਾ ਕੋਈ ਘਾਟਾ ਨਹੀਂ।
ਹਾਂ ਸਾਈ ਤੂੰ ਦੇਣੀ ਹੈ, ਮੈਂ ਨਹੀਂ।
ਨਹੀਂ ਨਹੀਂ ਨਹੀਂ, ਲਿਖਾਈ ਆਪੋ ਆਪਣੀ ਆ।
ਸਾਈ
ਆਪੋ ਆਪਣੀ, ਆਪੋ ਆਪਣੀ,
ਲਿਖਾਈ ਆਪ ਸੌਦਾ ਹੋ ਗਿਆ ਯਾਰ, ਇਹ ਗੱਲ ਨਹੀਂ ਹੁੰਦੀ।
ਉਹ ਦੇ ਦੇ ਲਿਖਾਈ ਨਾ ਕਰਦਾ।
ਆਪੋ ਆਪਣੀ।
ਉਹ ਦੇ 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 ਦੇ, ਉਰੇ ਫੜਾ।
ਲਿਖਾਈ ਆਪੋ ਆਪਣੀ ਆ। ਉਹ ਵਿਸ਼ਵਾਸ
ਪੈਸੇ ਬਾਬਾ ਮੇਰੀ ਗੱਲ ਸੁਣ, ਤੇ ਤੂੰ ਪੈਸੇ ਵੱਟਣੇ ਨਹੀਂ ਆਉਂਦੇ ਤੈਨੂੰ, ਤੂੰ ਸਿੱਖ ਲੈ ਵਪਾਰ।
ਉਹ ਲੈ ਨਾਲ ਨਹੀਂ, ਉਦਣ ਮੈਂ ਬੱਕਰੀ ਲਈ ਸੀ, ਮੈਂ ਦਿੱਤੀ ਹੈ ਸਾਈ।
ਨਹੀਂ ਭਾਵੇਂ ਤੂੰ ਦਿੱਤੀ
ਓਏ
ਉਹ ਸਾਈ ਨਹੀਂ ਹੁੰਦੀ, ਇਹ ਲਿਖਾਈ ਹੁੰਦੀ ਆ।
ਆਪਦੀ ਦੇਣੀ ਆ ਉਹਨੇ 200 ਆਪਦਾ ਦੇਣਾ, ਤੂੰ ਆਪਦਾ ਦੇਣਾ।
ਤੂੰ ਆਪਦੀ ਲਿਖਾਈ
ਹਾਂ, ਇਹ ਕਾਨੂੰਨ 'ਚ ਚੱਲਿਆ ਕਰ, ਤੂੰ ਮੁਲਾਜ਼ਮ ਬੰਦਾ ਹੈ। ਐ ਵੀ ਕਾਲਿਆ, ਮੈਂ ਮੰਨ ਗਿਆ ਯਾਰ ਤੇਰੇ ਕਿਸਮਤ ਨੂੰ ਅੱਜ ਵੀ ਆ ਬੁੜਾ ਦਿੰਦਾ ਨਹੀਂ ਕਿਸੇ ਨੂੰ।
ਚੋਰੀ ਹੈ।
ਇਹ ਤਾਂ ਯਾਰ ਪਤਾ ਇਹਦੇ ਆਖੇ ਪਤਾ ਨਹੀਂ ਕਿਵੇਂ ਲੱਗ ਗਿਆ ਇਹ।
ਆਖੇ ਆਪਾਂ ਫਿਰ ਮਾਲ ਭਰਨਾ ਨਾ ਕੱਲ ਨੂੰ, ਗੱਡੀ ਪਰਸੋਂ ਭਰਨੀ ਹੈ ਨਾ, ਚੱਬ ਕੱਢੀ ਜਾਣੇ।
ਠੀਕ ਆ, ਲਓ ਬਈ ਆ 10,000 ਦਾ ਜੋੜਾ ਹੋ ਗਿਆ। ਆਹ ਲਿਖਾਈ ਆਪੋ ਆਪਣੀ ਆ, ਕਾਲੇ ਨੇ ਇਹ ਲੈ ਲਿਆ। ਪੈਸੇ ਖਰੇ ਕਰ ਲਾ ਬਾਬਾ ਆਪਦੇ। ਕਿਹੜਾ ਪਿੰਡ ਆ ਬਾਬਾ?
ਬਰਗਾੜੀ।
ਲੈ ਵੀ ਬਰਗਾੜੀ ਬਾਬਾ ਨਵਾਂ ਵਪਾਰ ਕਰਨ ਲੱਗਿਆ, ਬਿਜਲੀ ਮੁਲਾਜ਼ਮ ਚੋਂ ਰਿਟਾਇਰ ਹੋਇਆ, ਬਿਜਲੀ ਮੁਲਾਜ਼ਮ ਸੀਗਾ ਤੇ ਸੌਦਾ ਬਾਬੇ ਨੇ ਕਰ ਲਿਆ। ਬਹੁਤ ਬਹੁਤ ਧੰਨਵਾਦ ਬਾਬਾ।
ਇਹ ਉਦਣ ਜ਼ਿਆਦਾ ਨਾਲ ਸਾਈ ਨਾ ਉਹਨੇ, ਮੈਂ ਬੱਕਰੀ ਲਈ ਸੀ ਨਾ ਇਹ, ਤੇ ਸਾਈ ਮੈਂ ਦਿੱਤੀ ਸੀ ਤੇ ਹੁਣ ਆਹ ਸਾਈ ਨਾਲ।
ਉਹ ਸਾਈ ਨਹੀਂ ਹੁੰਦੀ ਬਾਬਾ, ਲਿਖਾਈ ਹੁੰਦੀ ਆ। ਚੱਲ ਕੋਈ ਨਹੀਂ।